ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਹੋਰ ਬਾਬਿਓ ਸੁਣਾਓ, ਕੀ ਹਾਲ ਚਾਲ ਨੇ ਸਾਰੇ ਭਰਾ? ਤੇ ਬਾਬਿਓ ਤੁਹਾਡੇ ਨਾਲ ਗੱਲ ਕਰਨੀ ਸੀ ਨਾ, ਇੱਕ ਬੰਦਾ ਸੀ ਆ ਕਮੈਂਟਾਂ 'ਚ ਨਾ, ਨਾਲੇ ਤਾਂ ਕੱਢਦਾ ਸੀ ਗਾਲਾਂ, ਠੀਕ ਆ ਨਾ। ਪਤਾ ਤਾਂ ਮੈਨੂੰ ਹੈ ਹੀ ਸੀ ਵੀ ਇਹ ਫੇਕ ਆਈਡੀ ਵਾਲਾ ਹੀ ਆ, ਕਿਉਂਕਿ ਜਦੋਂ ਮੈਂ ਉਹਨੂੰ ਆਖਿਆ ਨਾ, ਮੈਂ ਕਿਹਾ ਜੇ ਤੇਰੇ ਇੰਨੇ ਪਤਾਲੂਆਂ 'ਚ ਦਮ ਹੈਗਾ ਤੇ ਵੀਡੀਓ ਕਾਲ ਦੇ ਵਿੱਚ ਆ ਜਾ, ਨਹੀਂ ਆਇਆ, ਭੱਜ ਗਿਆ। ਪਤਾ ਸੀ ਆਪਾਂ ਨੂੰ ਉਦੋਂ ਹੀ। ਕਹਿੰਦੇ ਤੈਨੂੰ ਟੱਕਰਨਾ, ਮੈਂ ਕਿਹਾ ਆ ਜਾ। ਮੈਂ ਲੋਕੇਸ਼ਨ ਸੈਂਡ ਕਰਤੀ, ਸਾਰਾ ਐਡਰੈਸ ਦੇਤਾ। ਤੇ ਮੈਂ ਕਿਹਾ ਸਵਾਗਤ ਕਰਨ ਵਾਸਤੇ ਪਹਿਲਾਂ ਹੀ ਅੱਗੋਂ ਦੀ ਚੱਲੀਏ। ਤੇ ਮੈਂ ਨਾ, ਆਹ ਵੇਖੋ ਤੁਸੀਂ ਵੀ ਨਹਿਰ ਤੇ ਮੰਜਾ ਡਾਹ ਕੇ ਤੇ ਪਹਿਲਾਂ ਹੀ ਉੱਥੇ ਬਹਿ ਗਿਆ। ਮੈਂ ਕਿਹਾ ਆਉਣ ਦੇ, ਕਿੱਥੇ ਕੁ ਆ। ਆ ਵੀਡੀਓ ਤਾਂ ਹੀ ਮੈਂ ਪਾਈ ਆ, ਮੈਂ ਕਿਹਾ ਵੀ ਆ ਜਾ। ਆ ਮੈਂ ਨਹਿਰ ਤੇ ਹੀ ਬੈਠਾ ਮੰਜਾ ਡਾਹ ਕੇ, ਆ ਤੁਹਾਨੂੰ ਮੈਂ ਦਿਖਾਉਣਾ ਸਾਰੀ ਲੋਕੇਸ਼ਨ। ਆ ਕਰੋ ਚੈੱਕ। ਆ ਦੀਂਹਦੀਆਂ ਨਾ ਨਹਿਰਾਂ, ਆ ਵਗਦੀਆਂ ਪਈਆਂ। ਆ ਜਾ, ਠੀਕ ਹੈ ਨਾ। ਆ ਦੇਖ ਲਓ। ਆ ਪਿਆ ਮੰਜਾ, ਆ ਲੱਗਾ ਨਲਕਾ, ਠੀਕ ਹੈ ਨਾ। ਆ ਸਾਰਾ, ਆ ਜਾ, ਆ ਜਾ ਮੇਰਾ ਭਰਾ, ਹੁਣ ਭੱਜੀਂ ਨਾ, ਠੀਕ ਹੈ ਨਾ। ਹੁਣ ਭੱਜੀਂ ਨਾ। ਇਹ ਆ ਬੈਠਾ ਮੰਜੇ ਤੇ ਮੈਂ ਇੱਥੇ, ਆ ਜਾ ਛੇਤੀ। ਆ ਜੀ ਮੇਰਾ ਵੀਰ, ਆ ਮੈਂ ਪਿਆ ਈ ਲੰਮਾ ਮੰਜੇ ਤੇ, ਠੀਕ ਹੈ ਨਾ। ਇਹ ਆ ਵੇ, ਠੀਕ ਹੈ ਕਿ ਨਹੀਂ? ਆ ਜੀ ਮੇਰਾ ਵੀਰ ਹੁਣ, ਠੀਕ ਹੈ ਨਾ। ਆ ਤੇਰਾ ਸਵਾਗਤ ਕਰਨ ਵਾਸਤੇ ਮੈਂ ਪਹਿਲਾਂ ਹੀ ਬੈਠਾ ਮੰਜੇ ਤੇ ਅੱਜ, ਕਿਉਂਕਿ ਆਪਾਂ ਪਹਿਲ ਨਹੀਂ ਕੀਤੀ ਵੀਰੋ ਕਿਤੇ ਵੀ, ਠੀਕ ਹੈ ਨਾ, ਦੂਹ ਛੱਡੀ ਨਹੀਂ। ਆਪਾਂ ਪਿਆਰ ਨਾਲ ਗੱਲ ਕਰਨ ਵਾਲੇ ਬੰਦੇ ਆ, ਠੀਕ ਹੈ ਨਾ। ਪਰ ਜੇ ਕੋਈ ਬੰਦਾ ਬਾਹਲਾ ਹੀ, ਮਤਲਬ ਕਿ ਜਿਹੜਾ ਬੰਦਾ ਕਿ ਮੈਂ ਹਟਦਾ ਹੀ ਨਹੀਂ, ਮੈਂ ਆਉਣਾ, ਮੈਂ ਕਰ ਦੂੰ, ਮੈਂ ਉਹ ਕਰ ਦੂੰ, ਵੀ ਆ ਜਾ ਜੀ ਆਇਆਂ ਨੂੰ, ਵੀ ਆ ਜਾ ਜੀ ਆਇਆਂ ਨੂੰ, ਆ ਜਾ ਬਸ ਤੂੰ ਹੁਣ, ਹੁਣ ਭੱਜੀਂ ਨਾ। ਠੀਕ ਹੈ ਨਾ, ਆ ਜੀ ਮੇਰਾ ਬਾਈ ਹੁਣ, ਠੀਕ ਹੈ ਨਾ। ਮੁੜ ਕੇ ਕਮੈਂਟ ਡਿਲੀਟ ਕਰ ਕਰਕੇ ਭੱਜਦੇ ਹੋ ਤੁਸੀਂ। ਆ ਜੀ ਮੇਰਾ ਭਰਾ ਤੂੰ ਹੁਣ, ਤੇ ਪਤਾ ਲੱਗੂ ਨਾ ਕਿਹੜੇ ਭਾਅ ਤੋਲਦੀ ਹੁਣ। ਪਤੰਦਰੋ, ਫੇਸਬੁੱਕ ਓਰੀਜਨਲ ਮੇਰੀ ਆਈਡੀ, ਫੇਸਬੁੱਕ ਪੇਜ ਓਰੀਜਨਲ, ਉੱਤੇ ਲੋਕੇਸ਼ਨ ਆ, ਮਤਲਬ ਕਿ ਸਾਰਾ ਨੰਬਰ ਆ, ਡਾਟਾ ਸਾਰਾ ਕੁਛ ਹੈ, ਇੱਕ ਇੱਕ ਚੀਜ਼ ਸਾਡੀ ਓਰੀਜਨਲ ਪਈ ਆ ਉੱਤੇ, ਠੀਕ ਆ ਨਾ। ਤੇ ਵੀਡੀਓ ਕਾਲ 'ਚ ਅਸੀਂ ਗੱਲ ਕਰਦੇ, ਇਦੂੰ ਵੱਡਾ ਓਰੀਜਨਲ ਹੋਰ ਕੀ ਚਾਹੀਦਾ? ਕਾਹਦੇ, ਕਿਹੜੇ ਅਸੀਂ ਫੇਕ ਆ, ਦੱਸੋ?
ਹੈਂ? ਅੱਜ ਮੈਂ ਪਰ ਅੱਜ ਮੋਟਰ ਤੋਂ ਚੱਕ ਕੇ ਨਾ, ਤੇ ਮੈਂ ਅੱਜ ਮੈਂ ਕਿਹਾ ਚੱਲ, ਅੱਜ ਮੈਂ ਨਹਿਰ ਦੇ ਕੰਢੇ ਦੀ ਆ ਗਿਆ, ਦਰਖਤ ਦੀ ਛਾਵੇਂ। ਆ ਜਾ। ਕਰਿਓ ਬਾਬਿਓ, ਸ਼ੇਅਰ ਕਰਿਓ ਮੇਰੇ ਭਰਾ ਸਾਰੇ ਵੀਡੀਓ ਨੂੰ। ਹਾਂ ਬਾਬਿਓ, ਕਰ ਦੋ ਸ਼ੇਅਰ ਮੇਰੇ ਭਰਾ ਪਿਆਰ ਕਰਨ ਵਾਲੇ ਜਿਹੜੇ, ਠੀਕ ਆ ਕਿ ਨਹੀਂ? ਇਹ ਜਿਹੜੀਆਂ ਧਮਕੀਆਂ ਧੁਮਕੀਆਂ ਫੋਕੀਆਂ ਜੋ ਕੋ ਹੈ, ਠੀਕ ਹੈ ਕਿ ਨਹੀਂ? ਇਹ ਜਿਹੜੇ ਤੁਸੀਂ ਭੇਡੂ ਭੂਡੂ ਬਾਂਦਰ ਬੂੰਦਰ, ਉਹਨਾਂ ਨੂੰ ਤਾਂ ਚੰਗੀ ਸੋਭਦੀ ਆ ਵੀ ਉਹਨਾਂ ਨੂੰ ਦਿੰਦੇ ਹੋਵੋਗੇ ਤਾਂ ਤੁਸੀਂ, ਠੀਕ ਹੈ ਨਾ? ਤੇ ਸਾਨੂੰ ਜੇ ਤੁਸੀਂ ਆਖੋਗੇ ਤਾਂ ਸਵਾ ਸ਼ੇਰ ਹੋ ਕੇ ਟੱਕਰਾਂਗੇ ਅੱਗੋਂ। ਹਾਂਜੀ, ਅਸੀਂ ਉਹਨਾਂ ਚੋਂ ਨਹੀਂ ਵੀ ਜਿਹੜੇ ਘਰਾਂ 'ਚ ਬਹਿ ਜਾਂਗੇ ਵੜ ਕੇ, ਲੁੱਕ ਕੇ ਬਹਿ ਜਾਂਗੇ, ਹੈਂ, ਚਾਰ ਚਾਰ ਗਨਮੈਨ ਚੱਕ ਕੇ ਡਰਦੇ ਮਾਰੇ ਫਿਰ ਤੁਰਾਂਗੇ ਨਾ। ਆਹ ਵੇਖ ਲੋ, ਆਹ ਇਕੱਲਾ ਹੀ ਸੁੱਤਾ ਪਿਆ ਨਹਿਰ ਦੇ ਕੰਢੇ ਤੇ ਮੰਜਾ ਡਾਹ ਕੇ, ਆ ਜਾਓ। ਆਹ ਜਿਹੜਾ ਕਮੈਂਟ 'ਚ ਗਾਲਾਂ ਕੱਢਦਾ ਸੀ ਨਾ ਮੈਨੂੰ, ਕਿਉਂਕਿ ਮੈਂ ਤੁਹਾਨੂੰ ਦੱਸਾਂ ਵੀ ਆਪਾਂ ਪਹਿਲ ਨਹੀਂ ਕਰਦੇ, ਨਾ ਆਪਾਂ ਵਾਇਲੇਸ਼ਨ ਫੜ ਕੇ, ਆਪਾਂ ਪਿਆਰ ਵਾਲੇ ਬੰਦੇ ਆ, ਸਤਿਕਾਰ ਵਾਲੇ ਬੰਦੇ ਆਪਾਂ। ਆਪਾਂ ਕਿਸੇ ਨੂੰ ਮਾੜਾ ਬੋਲਣ ਵਾਲੇ ਨਹੀਂ, ਵਾਇਲੇਸ਼ਨ ਕਰਨ ਵਾਲੇ ਨਹੀਂ, ਠੀਕ ਆ ਨਾ, ਲੜਾਈ ਵਾਲੇ ਪਾਸੇ ਜਾਣ ਵਾਲੇ ਨਹੀਂ। ਪਰ ਜੇ ਕੋਈ ਜਾਣ ਬੁੱਝ ਕੇ ਬੰਦਾ ਇਹੋ ਜਿਹੇ ਪੰਗੇ ਲੈਂਦਾ, ਫਿਰ ਉਹਦੇ ਵਾਸਤੇ ਹਾਜ਼ਰ ਆਪਾਂ। ਹਾਂ ਬਾਬਿਓ, ਠੀਕ ਆ, ਠੀਕ ਆ ਭਰਾਓ, ਚੜ੍ਹਦੀਆਂ ਕਲਾ, ਬਹੁਤ ਵਧੀਆ, ਬਹੁਤ ਵਧੀਆ ਬਾਬਿਓ। ਕਮੈਂਟ ਨਹੀਂ ਬਾਈ ਮੈਨੂੰ ਸ਼ੋਅ ਹੋ ਰਿਹਾ ਕਿਸੇ ਬੰਦੇ ਦਾ ਵੀ, ਕਮੈਂਟ ਬਿਲਕੁਲ ਨਹੀਂ ਸ਼ੋਅ ਹੋ ਰਿਹਾ। ਮੈਂ ਤਾਂ ਹੀ ਤੁਹਾਨੂੰ ਆਖ ਰਿਹਾ ਵੀ ਕਮੈਂਟ ਆ ਨਹੀਂ ਰਿਹਾ ਮੇਰੇ ਕੋਲ ਕਿਸੇ ਵੀਰ ਦਾ ਵੀ।
ਹਾਂ ਤਜਿੰਦਰ ਸਿੰਘ ਮੰਗਟ, ਕੀ ਹਾਲ ਆ? ਠੀਕ ਠਾਕ ਏ? ਵਾਹਿਗੁਰੂ ਜੀ Khalsa, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ, ਠੀਕ ਠਾਕ ਹੋ? ਵਧੀਆ ਬਾਬਿਓ, ਵਧੀਆ ਵਧੀਆ, ਚੜ੍ਹਦੀਆਂ ਕਲਾ, ਬਹੁਤ ਵਧੀਆ। ਵਧੀਆ ਬਾਬਿਓ, ਵਧੀਆ ਵਧੀਆ, ਬਹੁਤ ਵਧੀਆ। ਹਾਂ ਤਜਿੰਦਰ ਸਿੰਘ ਮੰਗਟ, ਵਧੀਆ ਜੀ ਵਧੀਆ। ਸੁਣਾਓ ਬਾਬਾ ਜੀ ਕੋਈ ਨਵੀਂ ਤਾਜੀ? ਮੈਂ ਨਾ ਚੜ੍ਹਦੀਆਂ ਕਲਾ ਜੀ, ਬਹੁਤ ਵਧੀਆ, ਬਹੁਤ ਵਧੀਆ ਵੀਰ, ਬਹੁਤ ਵਧੀਆ, ਚੜ੍ਹਦੀਆਂ ਕਲਾ। ਤੂੰ ਸੁਣਾ, ਠੀਕ ਏ? ਵਧੀਆ ਬਾਬਿਓ, ਵਧੀਆ ਵਧੀਆ। ਓ ਯਾਰ ਮੈਂ ਤਾਂ ਬਸ ਲਾਈਵ, ਮੇਰੇ ਹਿਸਾਬ ਲਾਈਵ ਨਾ ਹੁਣ ਲੰਮੀ ਨਹੀਂ ਬਾਹਲੀ ਪਾਈ ਦੀ ਕਾਫੀ, ਕਿਉਂਕਿ ਕੋਈ ਵੇਂਹਦਾ ਨਹੀਂ ਵੀਰ। ਐ ਨਾ ਲਾਈਵ ਭਾਵੇਂ ਦੋਹਰਾ ਬੰਦਾ ਲਾਈਵ ਹੋ ਜਾਏ, ਕਹਿੰਦੇ ਵੀ ਲਾਈਵ ਛੋਟੀ ਪਾਉਣੀ ਚਾਹੀਦੀ ਆ। ਤੇ ਦੂਜਾ ਮੈਂ ਗੱਲ ਕਰਨ ਲੱਗਾ, ਉਹ ਯਾਰ ਕੱਲ ਮੈਂ ਇੱਕ ਨਾ ਵੀਡੀਓ ਪਾਈ ਸੀ ਪਰਸੋਂ, ਕੱਲ ਸ਼ਾਇਦ ਪਾਈ ਸੀ, ਉਹ ਪਤਾ ਨਹੀਂ ਕਿਹੜਾ ਹੀ ਇੱਕ ਹੈ ਤਾਂ ਉਹ ਫੇਕ ਆਈਡੀ ਵਾਲਾ ਹੀ ਸੀ, ਠੀਕ ਹੈ ਨਾ। ਫੇਕ ਆਈਡੀ ਵਾਲਾ ਤਾਂ ਐਂ ਪਤਾ ਲੱਗੇ ਵੀ ਜਦੋਂ ਉਹਨੇ ਮੈਨੂੰ ਦੋ ਕੁ ਗਾਲਾਂ ਕੱਢੀਆਂ, ਮੈਂ ਤੀਜੀ ਗਾਲ ਤੇ ਆਖਿਆ, ਮੈਂ ਕਿਹਾ ਆ ਜਾ ਪੁੱਤ। ਕਹਿੰਦਾ ਕਿਵੇਂ? ਮੈਂ ਕਿਹਾ ਲਾਈਵ ਵੀਡੀਓ 'ਚ ਆ ਜਾ। ਹਾਂ, ਮੈਂ ਕਿਹਾ ਤੇਰਾ 1 ਮਿੰਟ 'ਚ ਪਤਾ ਲੱਗ ਜੂ ਵੀ ਤੂੰ ਕਿੱਡਾ ਕੁ ਬਹਾਦਰ ਏ ਕਿ ਇਕੱਲਾ ਫੇਸਬੁੱਕ ਤੇ ਗਾਲਾਂ ਕੱਢਣ ਵਾਲਾ ਹੀ ਏ। ਆਉਣਾ ਕੀ ਸੀ, ਮੁੜ ਕੇ ਬਾਬਾ ਭੱਜ ਗਿਆ, ਜਿਹੜੇ ਦੋ ਕਮੈਂਟ ਕੀਤੇ ਡਿਲੀਟ ਕਰਤੇ ਉਹਨੇ। ਠੀਕ ਹੈ ਨਾ? ਐ ਨਾ ਵੀ ਆਪਾਂ ਤਾਂ ਸਿੱਧੀ ਤੁਹਾਨੂੰ ਦੱਸਦੇ ਆ ਵੀ ਨਾ ਆਪਾਂ ਕਿਸੇ ਨੂੰ ਗਾਲ ਕੱਢੀ ਅੱਜ ਤੱਕ ਤੇ ਨਾ ਆਪਾਂ ਕਿਸੇ ਦੀ ਲਈਏ ਗਾਲ, ਠੀਕ ਹੈ ਕਿ ਨਹੀਂ? ਕਿਉਂਕਿ ਬਾਹਲਾ ਫੇਕ ਆਈਡੀਆਂ ਵਾਲਾ ਕੰਮ ਆ ਵੀ ਫੇਕ ਆਈਡੀ ਵਾਲਾ ਗਾਲ ਕੱਢੂਗਾ, ਉਹ ਕਿਉਂ ਕੱਢਦਾ? ਉਹਨੂੰ ਪਤਾ ਮੇਰਾ ਕਿਹੜਾ ਕੋਈ ਪਤਾ ਲੱਗਣਾ, ਨਾ ਮੇਰਾ ਕੋਈ ਕਰ ਸਕਦੇ, ਉਹ ਤਾਂ ਵਾਕਿਆ ਉਹਦਾ ਕਰ ਵੀ ਕੀ ਸਕਦੇ ਆ, ਠੀਕ ਹੈ? ਉਹਨੂੰ ਤਾਂ ਗਾਲ ਕੱਢੂਗਾ। ਤੇ ਪਤਾ ਮੈਨੂੰ ਉਦੋਂ ਹੀ ਲੱਗਿਆ ਜਦੋਂ ਮੈਨੂੰ ਆਖਿਆ ਵੀ ਵੀਡੀਓ ਕਾਲ ਤੇ ਆ ਜਾ, ਤੇ ਨਾਲ ਦੀ ਨਾਲ ਭੱਜ ਗਿਆ ਵੀਡੀਓ, ਨਹੀਂ ਨਹੀਂ ਵੀਡੀਓ ਕਾਲ ਤੇ ਨਹੀਂ ਮੈਂ ਆਉਣਾ, ਨਹੀਂ ਵੀਡੀਓ ਕਾਲ ਤੇ ਨਹੀਂ, ਮੈਂ ਅਜੇ ਬਿਜੀ ਆ, ਬਿਜੀ ਆ, ਲੈ ਦੱਸ।
ਰਣਜੋਤ ਸਿੰਘ ਆਂਹਦਾ ਵੀ ਜਦ ਸਾਨੂੰ ਕੱਢਦੇ ਨੇ ਲੋਕ, ਉਦੋਂ ਕੀ ਕਹਿੰਦੇ ਹੁੰਦੇ ਹੋ? ਬਈ ਤੁਹਾਨੂੰ ਲੋਕ ਕੱਢਦੇ ਨੇ ਬਈ, ਤੁਸੀਂ, ਮੈਂ ਕੀ ਕਰਾਂ ਜੇ ਤੁਹਾਨੂੰ ਕੱਢਦੇ ਤਾਂ ਲੋਕੀ। ਤੁਸੀਂ ਆਪਦੇ ਹਿਸਾਬ ਨਾਲ ਨਿਬੜੋ ਨਾ ਵੀ ਜੇ ਲੋਕਾਂ ਨੇ ਤਾਂ ਗਾਲਾਂ ਕੱਢਣੀਆਂ ਹੀ ਕੱਢਣੀਆਂ, ਸਾਰੇ ਕੱਢਦੇ, ਮੈਨੂੰ ਵੀ ਕੱਢਦੇ, ਤੁਹਾਨੂੰ ਵੀ ਕੱਢਦੇ ਆ, ਠੀਕ ਹੈ ਕਿ ਨਹੀਂ? ਕੋਈ ਚੱਕਰ ਨਹੀਂ, ਕੱਢਦੇ ਆ ਤੇ ਜਿਹਨੂੰ ਨਹੀਂ ਗੱਲ ਪਸੰਦ ਉਹ ਕੱਢੂਗਾ ਬਾਈ, ਕੱਢੀ ਜਾਵੇ, ਸਾਡਾ ਕੀ ਆ। ਪਰ ਉਹ ਮੈਨੂੰ ਆਂਹਦਾ ਸੀ ਨਾ ਮੈਂ ਆਊਂਗਾ, ਤੈਨੂੰ ਟੱਕਰੂੰਗਾ, ਤੈਨੂੰ ਵੇਖੂੰਗਾ, ਮੈਂ ਤਾਂ ਵੀਡੀਓ ਪਾਈ ਭਰਾਵਾ। ਹਾਂ, ਠੀਕ ਹੈ ਨਾ, ਗਾਲ ਦਾ ਮੈਨੂੰ ਕੋਈ ਚੱਕਰ ਨਹੀਂ, ਗਾਲ ਦਾ ਇੱਕ ਛੱਡ ਕੇ ਭਾਵੇਂ 50 ਕੱਢੋ, ਕੱਢੂ, ਜਿਹਨੂੰ ਚੰਗੀ ਨਹੀਂ ਲੱਗਦੀ ਉਹ ਤਾਂ ਮੈਂ ਨਾ ਮਾਂ ਭੈਣ ਸਾਰਾ ਇੱਕ ਕਰੂਗਾ, ਉਹ ਤਾਂ ਗਾਲਾਂ ਕੱਢੂ ਫੇਕ ਆਈਡੀਆਂ ਵਾਲਾ। ਉਹ ਆਂਹਦੇ ਤੈਨੂੰ ਟੱਕਰੂੰਗਾ, ਤੈਨੂੰ ਵੇਖੂੰਗਾ, ਤੇਰੇ ਕੋਲੇ ਆਊਂਗਾ। ਮੈਂ ਤਾਂ ਤਾਂ ਆਇਆ, ਮੈਂ ਕਿਹਾ ਵੀ ਮੈਂ ਤਾਂ ਆ ਵੇਲੇ ਨਹਿਰ ਦੇ ਕੰਢੇ ਤੇ ਆ ਕੇ ਬਹਿ ਗਿਆ ਜਮਾਂ ਉਤਲੇ ਸਿਰੇ ਤੇ, ਤੇ ਮੈਂ ਕਿਹਾ ਤੂੰ ਆ ਜਾ ਹੁਣ। ਰਣਜੋਤ ਸਿੰਘ ਆਂਹਦਾ ਹਰ, ਨਹੀਂ, ਬਿਲਕੁਲ ਨਹੀਂ ਨਸ਼ੇੜੀ ਬਾਈ, ਤੇਰੇ ਭਾ ਦਾ ਨਸ਼ੇੜੀ ਹੋਊ, ਸਾਡੇ ਭਾ ਦਾ ਕੋਈ ਨਸ਼ੇੜੀ ਨਹੀਂ, ਬਿਲਕੁਲ ਨਹੀਂ। ਨਾ ਅਸੀਂ ਅੱਜ ਮੰਨੀਏ ਨਾ ਕੱਲ੍ਹ ਮੰਨੀਏ, ਠੀਕ ਹੈ ਕਿ ਨਹੀਂ? ਅਸੀਂ ਬਿਲਕੁਲ ਨਹੀਂ ਮੰਨਦੇ। ਇਹ ਤੁਹਾਡੇ ਸ਼ਬਦ ਹੋ ਸਕਦੇ ਆ। ਹਾਂਜੀ, ਇਹ ਤੁਹਾਡੇ ਸ਼ਬਦ ਹੋ ਸਕਦੇ ਆ, ਤੁਸੀਂ ਜੋ ਮਰਜ਼ੀ ਕਰੋ, ਜਿਵੇਂ ਕਰਦੇ ਹੋ। ਸਾਡੇ ਭਾ ਦਾ ਬਿਲਕੁਲ ਨਹੀਂ, ਨਾ ਅਸੀਂ ਅੱਜ ਮੰਨੀਏ ਨਾ ਕੱਲ੍ਹ ਮੰਨੀਏ, ਨਾ ਅਸੀਂ ਮੰਨਦੇ ਆ, ਠੀਕ ਹੈ ਨਾ? ਕਿਉਂਕਿ ਇਹ ਤੁਹਾਡੇ ਸ਼ਬਦ ਹੋ ਸਕਦੇ ਆ। ਔਰ ਰੋਸ਼ਨ ਰਾਏ ਕਹਿੰਦਾ ਗਰਮ ਨਾ ਹੋਇਆ ਕਰੋ। ਨਹੀਂ, ਨਹੀਂ, ਗਰਮ ਨਹੀਂ, ਗਰਮ ਨਹੀਂ ਬਾਈ, ਗਰਮ ਆਪਾਂ ਕਾਹਦੀ ਗੱਲੋਂ ਹੋਣਾ? ਦੱਸੋ, ਗਰਮ ਕਿਹੜੀ ਗੱਲੋਂ ਹੋਣਾ ਆਪਾਂ? ਹੈਂ? ਗਰਮ ਕਿਹੜੀ ਗੱਲੋਂ ਹੋਣਾ? ਗਰਮ ਗੁਰਮ ਦੀ ਨਹੀਂ ਕੋਈ ਗੱਲ। ਕੋਈ ਨਹੀਂ ਬਾਈ। ਹਾਂ, ਸਰਸੇ ਵਾਲੇ ਤੇ ਰਲ ਗਏ। ਸਰਸੇ ਵਾਲੇ ਨੇ ਬਲਾਤਕਾਰ ਕੀਤਾ ਕੁੜੀਆਂ ਨਾਲ, ਸਾਰਾ ਕੁਝ ਕੀਤਾ, ਸਰਸੇ ਵਾਲੇ ਤੇ ਰਲ ਗਏ, ਦੱਸੋ।
ਇੱਕ ਬੰਦੇ ਦੀ ਚੜ੍ਹਾਈ ਜਰੀ ਨਹੀਂ ਜਾਂਦੀ ਵੀ ਜਿੱਤ ਕਿਵੇਂ ਗਿਆ, ਬਣ ਕਿਵੇਂ ਗਿਆ, ਹੈਂ? ਉਹਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ। ਬਈ ਅਸੀਂ ਤਾਂ ਬਿਲਕੁਲ ਨਹੀਂ ਮੰਨਦੇ। ਤੁਸੀਂ ਜੋ ਮਰਜ਼ੀ ਕਰੋ, ਜਿਵੇਂ ਮਰਜ਼ੀ, ਜਿਵੇਂ ਤੁਹਾਡਾ ਜ਼ੋਰ ਲੱਗਦਾ ਲਾਓ, ਤੁਸੀਂ ਜੋ ਕਰਨਾ ਕਰੋ, ਠੀਕ ਆ ਨਹੀਂ? ਅਸੀਂ ਆਪਣੇ ਹਿਸਾਬ ਨਾਲ ਚੱਲਦੇ, ਤੁਸੀਂ ਆਪਣੇ ਹਿਸਾਬ ਨਾਲ ਚੱਲਦੇ ਆ। ਫੈਸਲਾ ਲੋਕਾਂ ਨੇ ਕਰਨਾ, ਲੋਕੀ ਫੈਸਲਾ ਕਰ ਲੈਣਗੇ, ਇਹਦੇ 'ਚ ਕੀ ਆ? ਫੈਸਲਾ ਲੋਕਾਂ ਨੇ ਕਰਨਾ, ਫੈਸਲਾ ਲੋਕੀ ਕਰ ਲੈਣਗੇ। ਬਾਈ ਤੁਸੀਂ ਦਿਓ ਵਿਚਾਰ ਆਪਣੇ, ਕੋਈ ਗੱਲ ਨਹੀਂ। ਉਹ ਮਿੰਟੂ ਦੀਪ ਸਿੰਘ ਵਾਲਿਆ, ਕੀ ਹਾਲ ਆ? ਤੂੰ ਕਿੱਧਰ ਫਿਰਦਾ ਮਿੰਟੂ ਦੀਪ ਸਿੰਘ ਵਾਲਾ? ਤੈਨੂੰ ਮੈਂ ਦੱਸਾਂ, ਤੂੰ ਆਇਆ ਕਿਉਂ ਨਹੀਂ ਓਏ? ਮਿੰਟੂ ਦੀਪ ਸਿੰਘ ਵਾਲਿਆ, ਤੂੰ ਆਇਆ ਕਿਉਂ ਨਹੀਂ? ਟਾਈਮ ਦੇ ਕੇ ਮੈਨੂੰ, ਮੈਂ ਨਹਿਰ ਦੇ ਕੰਢੇ ਤੇ ਬੈਠਾ, ਤੂੰ ਹੁਣ ਆ ਗਿਆ। ਕੱਲ੍ਹ ਦਾ ਤੂੰ ਮੇਰੇ ਨਾਲ ਲੱਗਿਆ ਹੋਇਆ, ਮੈਂ ਕਰ ਦੂੰ, ਮੈਂ ਉਹ ਕਰ ਦੂੰ। ਆ ਇੱਧਰ ਟੱਕਰ, ਜੇ ਤੇਰੇ 'ਚ ਦਮ ਹੈਗਾ ਤੇ ਆ ਜਾ ਨਹਿਰ ਦੇ ਕੰਢੇ ਤੇ। ਮੈਂ ਨਹੀਂ ਪਹਿਲਾਂ ਆਖਿਆ, ਪਹਿਲਾਂ ਤੂੰ ਮੈਨੂੰ ਆਖਿਆ ਮੈਂ ਆਉਣਾ, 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 ਆ ਜਾ ਨਹਿਰ ਦੇ ਕੰਢੇ ਤੇ। ਹੁਣ ਤੂੰ ਆਇਆ, ਫੋਨ ਤੂੰ ਨਹੀਂ ਚੱਕਦਾ, ਹੈਂ? ਆ ਗੱਲ। ਰਣਜੋਤ ਸਿੰਘ ਧਰਨਾ ਲਾਉਣ, ਧਰਨੇ ਵਾਲੀ ਗੱਲ ਨਹੀਂ ਮੈਨੂੰ ਪਤਾ ਵੀ ਧਰਨਾ ਕਦੋਂ ਲਗਾਉਣਾ ਕਦੋਂ ਨਹੀਂ। ਇਹ ਮੈਂ ਅੱਛਾ ਪਤਾ ਨਹੀਂ ਧਰਨੇ ਬਾਰੇ ਵੀ ਧਰਨਾ ਕਦੋਂ, ਕਿੰਨੇ ਆਖਿਆ ਲਾਉਣਾ, ਇਹਦੇ ਬਾਰੇ ਨਹੀਂ ਮੈਨੂੰ ਪਤਾ। ਜੇ ਪਤਾ ਹੋਇਆ ਤਾਂ ਮੈਂ ਪੁੱਛੂੰਗਾ ਧਰਨੇ ਬਾਰੇ ਵੀ ਜੇ ਧਰਨਾ ਕਿੱਥੇ ਲੱਗਣਾ। ਹਾਂ ਮਿੰਟੂ ਦੀਪ ਸਿੰਘ ਵਾਲਿਆ, ਆ ਜਾ, ਆ ਜਾ ਹੁਣ। ਆ ਨਹਿਰ ਤੇ ਬੈਠਾ, ਆ ਵੇਖ ਲੈ ਇੱਧਰ, ਇਹ ਆ ਲੈ, ਆ ਦੀਂਹਦੀ ਆ ਨਾ ਨਹਿਰ, ਆ ਲੈ, ਆ ਵੇਖ ਲਾ, ਠੀਕ ਹੈ ਕਿ ਨਹੀਂ? ਇਕੱਲਾ ਹੀ ਆ, ਆ ਮੰਜੇ ਤੇ ਬੈਠਾ, ਆ ਨਲਕਾ ਵੀ ਕੋਲੇ ਆ, ਆ ਵੇਖ ਲਾ, ਠੀਕ ਹੈ ਕਿ ਨਹੀਂ? ਵੇਖ ਲਓ ਇਹਦੇ ਕੰਮ। ਮੈਨੂੰ ਆਂਹਦਾ ਨਹਿਰ 'ਚ ਛਾਲ ਮਾਰ ਲੈ, ਦੱਸ। ਮੈਂ ਤਾਂ ਨਹਿਰ 'ਚੋਂ ਨਹਾ ਕੇ ਆਇਆ ਭਰਾਵਾ, ਵੇ ਹੁਣੇ ਨਿਕਲਿਆ ਬਾਹਰ, ਤੂੰ ਆ ਜਾ। ਕੱਲ੍ਹ ਦਾ ਤੂੰ ਦੁਹਾਈਆਂ ਪਾਈ ਜਾਂਦਾ, ਮੈਂ ਆਉਣਾ, ਮੈਂ ਆਉਣਾ, ਮੈਂ ਟੱਕਰਨਾ। ਮੈਂ ਤਾਂ ਪਹਿਲਾਂ ਹੀ ਨਹਿਰ ਤੇ ਬੈਠਾ ਚੜ੍ਹ ਕੇ, ਠੀਕ ਹੈ ਕਿ ਨਹੀਂ? ਆ ਜਾ। ਮੁੜ ਕੇ ਭੱਜ ਜਾਨਾ ਤੂੰ ਯਾਰ, ਤੂੰ ਬਹੁਤ ਖਰਾਬ ਕਰ ਛੱਡਿਆ ਤੂੰ। ਉਹ ਰਣਜੋਤ ਸਿੰਘ, ਸੱਚ ਨੇ ਸੱਚ ਰਹਿਣਾ, ਮੰਨੋ ਜਾਂ ਨਾ, ਬਿਲਕੁਲ ਸੱਚ ਨੇ ਸੱਚ ਰਹਿਣਾ। ਅਸੀਂ ਮੰਨੀਏ ਨਾ ਮੰਨੀਏ, ਸੱਚ ਨੇ ਸੱਚ ਰਹਿਣਾ। ਠੀਕ ਆ ਬਾਈ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਵੀ ਸੱਚ ਨੇ ਸੱਚ ਰਹਿਣਾ, ਮੰਨਦੇ ਆ ਗੱਲ, ਤੇਰੀ ਗੱਲ ਨਾਲ ਸਹਿਮਤ ਆ, ਆਪੇ ਸਾਰਾ ਕੁਝ ਪਤਾ ਲੱਗ ਜੂ, ਚੱਲੀ ਆਉਣ ਦੋ ਕੰਮ ਗਾ। ਠੀਕ ਆ ਨਹੀਂ, ਕੋਈ ਗੱਲ ਨਹੀਂ। ਮਿੰਟੂ ਆ ਜਾ, ਮਿੰਟੂ ਆ ਜਾ, ਤੈਨੂੰ ਮੈਂ ਦੱਸਿਆ, ਮਿੰਟੂ ਆ, ਆਪਣੇ ਘਰ ਚੋਂ ਬਾਹਰ ਨਿਕਲ। ਘਰੇ ਬੈਠਾ, ਅੰਦਰ ਬੈਠਾ ਤੂੰ ਕਮੈਂਟ ਕਰਦਾ, ਮੈਂ ਨਹਿਰ ਦੇ ਕੰਢੇ ਤੇ ਬੈਠਾ, ਆ ਜਾ। ਹੈਂ? ਕੱਲ੍ਹ ਕਮੈਂਟਾਂ 'ਚ ਕੀ ਆਂਹਦਾ ਤੂੰ ਮੈਨੂੰ? ਮੁੜ ਕੇ ਕਮੈਂਟ ਡਿਲੀਟ ਕਰਕੇ ਭੱਜਿਆ। ਕੱਲ੍ਹ ਕਮੈਂਟਾਂ 'ਚ ਕੀ ਆਂਹਦਾ? ਆ ਜਾ ਹੁਣੇ ਇੱਥੇ ਹੀ। ਆ ਜਾ, ਆ ਜਾ, ਨਹਿਰ ਤੇ ਆ ਤੂੰ। ਹੁਣ ਤੈਨੂੰ ਮੈਂ ਪੁੱਛਦਾ, ਹੁਣ ਭੱਜੀਂ ਨਾ ਪਛਾਂਹ ਨੂੰ। ਠੀਕ ਨਾ? ਕਦੇ ਤੂੰ ਮੈਨੂੰ ਆਂਹਦਾ ਨਹਿਰ 'ਚ ਛਾਲ ਮਾਰ, ਕਦੇ ਤੂੰ ਮੈਨੂੰ ਕੁਛ ਆਂਹਨਾ, ਕਦੇ ਕੁਛ ਆਂਹਨਾ ਤੂੰ। ਤੈਨੂੰ ਮੈਂ ਨਾ ਤੇਰੇ ਮੈਨੂੰ ਲੱਗਦਾ ਮਿੰਟੂ ਦੀਪ ਸਿੰਘ ਵਾਲਾ ਕਹਿੰਦਾ ਰਣਜੋਤ ਨਾਲ ਮੱਥਾ ਮਾਰ ਲੈ, ਵੇਖ ਲਾ। ਕਿਉਂ ਮੱਥਾ ਮਾਰਾਂ ਉਹਦੇ ਨਾਲ ਮੈਂ ਯਾਰ? ਹੈਂ, ਮੈਨੂੰ ਕੀ ਲੋੜ ਆ ਮੱਥਾ ਮਾਰਨ ਦੀ? ਗੱਲ ਕਰਨੀ, ਅਸੀਂ ਗੱਲ ਕਰਦੇ ਆਂ ਆਪਦੀ, ਉਹ ਗੱਲ ਵੱਖਰੀ ਆ। ਹੈਂ, ਰਣਜੋਤ ਨਾਲ ਮੱਥਾ ਮਾਰ, ਮੈਂ ਤੇਰੇ ਨਾਲ ਮੱਥਾ ਮਾਰਨਾ, ਮੈਂ ਤੈਨੂੰ ਦੱਸਤੀ ਗੱਲ ਹੁਣ ਤੂੰ। ਆ ਵੀਡੀਓ ਕਾਲ ਚੱਕ ਤੂੰ।
ਵੀਡੀਓ ਕਾਲ ਨਹੀਂ ਚੱਕਦਾ ਕੋਈ, ਕੱਟੀ ਜਾਂਦਾ। ਜਾ ਤੇਰਾ ਭਲਾ ਹੋ ਜੇ ਤੇਰਾ, ਤੇਰੇ ਹੁੱਜਾਂ ਫਿਰਨ ਵਾਲੀਆਂ, ਤੈਨੂੰ ਦੱਸਾਂ ਅਸਲ 'ਚ ਤੇਰੇ ਵੱਖਲ ਪਾੜਨ ਵਾਲਾ, ਤੇਰੇ ਵੱਖਲ 'ਚ ਹੁੱਜਾਂ ਫਿਰਨ ਵਾਲੀਆਂ, ਵੱਖਲ 'ਚ, ਠੀਕ ਆ ਨਾ? ਤੇ ਜਿੱਦਾਂ ਤੂੰ ਟੱਕਰ ਗਿਆ ਨਾ, ਤੇਰਾ ਵੱਖਲ 'ਚ ਹੁੱਜਾਂ ਮਾਰਨੀਆਂ, ਮੈਂ ਤੈਨੂੰ ਦੱਸਾਂ ਤੈਨੂੰ ਮੈਂ। ਮੈਂ ਤਾਂ ਪਹਿਲਾਂ ਹੀ ਬਾਹਰ ਨਿਕਲ ਕੇ ਬੈਠਾ ਅੱਜ, ਮੈਂ ਕਿਹਾ ਆਉਣ ਦੇ ਅੱਜ ਫਿਰ, ਅੱਜ ਪੁੱਛਦਾ ਮੈਂ। ਸ਼ੇਅਰ ਕਰ ਦਿਓ ਸਾਰੇ ਭਰਾ ਵੀਡੀਓ। ਮੈਨੂੰ ਲੱਗਦਾ ਮਿੰਟੂ ਦੀਪ ਸਿੰਘ ਯਾ ਤੁਰ ਪਿਆ ਜੇ ਅੱਜ। ਔਰ ਰੋਮੀ ਬਾਗੀ ਸਿੰਘ ਕਹਿੰਦਾ ਕਿਵੇਂ ਬਾਈ ਯਾਰ, ਮਿੰਟੂ ਦੀਪ ਸਿੰਘ ਯਾ ਮੈਨੂੰ ਕੱਲ੍ਹ ਦਾ ਚੈਲੰਜ ਕਰੀ ਜਾਂਦਾ, ਤੈਨੂੰ ਟੱਕਰਨਾ, ਤੈਨੂੰ ਆਉਣਾ। ਮੈਂ ਕਿਹਾ ਆ ਜਾ, ਮੈਂ ਤਾਂ ਪਹਿਲਾਂ ਹੀ ਨਹਿਰ ਤੇ ਬਹਿ ਗਿਆ ਆ ਕੇ ਬਾਈ, ਆਹ ਵੇਖ ਲਾ ਰੋਮੀ ਬਾਗੀ, ਆਹ ਵੇਖ ਲਾ, ਮੈਂ ਨਹਿਰ ਦੇ ਕੰਢੇ ਤੇ ਬਹਿ ਗਿਆ ਪਹਿਲਾਂ ਹੀ ਆ ਕੇ, ਆਹ ਵੇਖ ਲਾ। ਆ ਦੀਂਹਦਾ ਨਾ, ਆ ਨਹਿਰ, ਆ ਨਲਕਾ ਲੱਗਿਆ, ਆ ਨਹਿਰ ਦੇ ਉੱਤੇ ਆਪਣੇ ਫੱਟੇ ਇੱਧਰ ਲੱਗੇ ਆ, ਠੀਕ ਹੈ ਕਿ ਨਹੀਂ? ਆ ਮੰਜਾ ਪਿਆ, ਆ ਵੇਖ ਲਾ, ਆ ਦੋ ਵੱਡੀਆਂ ਨਹਿਰਾਂ ਚੱਲਦੀਆਂ, ਆ ਮੰਜਾ ਪਿਆ, ਆ ਵੇਖ, ਠੀਕ ਹੈ ਨਾ? ਹੁਣ ਆਂਹਦਾ ਗਰਮੀ ਬਹੁਤ ਆ, ਠੰਡਾ ਰਹਿ। ਠੰਡਾ ਨਹੀਂ, ਤੂੰ ਆ, ਤੈਨੂੰ ਮੈਂ ਦੱਸਾਂ ਤੈਨੂੰ ਮੈਂ। ਪਤੰਦਰਾ ਐਵੇਂ ਕੱਲ੍ਹ ਦਾ ਆਖੀ ਨੇ ਆਉਣਾ, ਮੈਂ ਆਉਣਾ, ਮੈਂ ਹੁਣੇ ਆਉਣਾ, ਮੈਂ ਹੁਣੇ ਆਉਣਾ। ਆ ਜਾ, ਆ ਮੈਂ 4 ਵਜੇ ਤਾਈਂ ਬੈਠਾ ਇੱਥੇ। 4 ਵਜੇ ਜਾ ਕੇ ਮੈਂ ਮੱਝਾਂ ਨੂੰ ਪੱਠੇ ਪਾਉਣੇ ਆ, ਤੈਨੂੰ ਮੈਂ ਦੱਸਿਆ ਹੀ। 4 ਵਜੇ ਤਾਈਂ ਮੈਂ ਆ ਬੈਠਾ ਨਹਿਰ ਦੇ ਉੱਤੇ ਮੰਜਾ ਡਾਹ ਕੇ। 4 ਵਜੇ ਤੱਕ ਆ ਜੀਂ, ਠੀਕ ਹੈ ਕਿ ਨਹੀਂ? ਉਦੋਂ ਮੁੜ ਕੇ ਬਾਅਦ ਚ ਨਹੀਂ, ਮੈਂ ਮੁੜ ਕੇ ਆਪਦਾ ਕੰਮ ਕਰ। 4 ਵਜੇ ਤੱਕ ਤੈਨੂੰ ਉਡੀਕੂੰਗਾ, ਤੈਨੂੰ ਮੈਂ ਦੱਸਾਂ ਤੈਨੂੰ ਮੈਂ। 4 ਵਜੇ ਤੱਕ ਤੈਨੂੰ ਉਡੀਕੂੰਗਾ, ਤੇ ਨਹੀਂ ਤਾਂ ਤੇਰੇ ਮੈਂ ਤੈਨੂੰ ਦੱਸਾਂ ਨਾ, ਤੇਰੇ ਘਸੁੰਨ ਤੇਰੇ ਵੱਖਲ 'ਚ ਠੋਕਣੇ ਮੈਂ, ਵੱਖਲ 'ਚ, ਥੱਲੇ ਪਾਸੋਂ। ਤੇਰਾ ਵੱਖਲ, ਮੈਂ ਵੱਖਲ ਵੇਖਿਆ ਨਾ, ਜੇ ਮੱਝ ਸਿੰਗ ਪਾ ਲੈਂਦੀ ਹੁੰਦੀ ਨਾ ਮੱਝ ਦੇ ਵੱਖਲ 'ਚ, ਤੇਰੇ ਵੱਖਲ 'ਚ ਮੈਂ ਮਾਰਨਾ ਤੇਰੇ ਮੈਂ ਘਸੁੰਨ, ਤੈਨੂੰ ਮੈਂ ਦੱਸਾਂ ਤੈਨੂੰ ਮੈਂ। ਉਹਦੇ ਅੰਦਰ ਯਾਰ ਇਹ ਕਰਦਾ ਕੀ, ਇਹ ਖਰਾਬ ਕਰੀ ਜਾਂਦਾ ਮੈਨੂੰ ਕੱਲ੍ਹ ਦਾ। ਜੇ ਮੈਂ ਫੋਨ ਲਾਉਣਾ, ਫੋਨ ਕੱਟ ਦਿੰਦਾ, ਗੱਲ ਨਹੀਂ ਕਰਦਾ ਅੱਗੋਂ। ਹੈਂ, ਜੇ ਕਮੈਂਟ ਕਰਦਾ ਕੋਈ, ਮੁੜ ਕੇ ਕਮੈਂਟ ਪਹਿਲਾਂ ਕਰ ਲੈਂਦਾ, ਮੁੜ ਕੇ ਕਮੈਂਟ ਡਿਲੀਟ ਕਰਕੇ ਭੱਜ ਜਾਂਦਾ। ਹੁਣ ਵੇ ਕਹਿੰਦਾ ਕਿਸੇ ਦਿਨ ਤੇਰਾ ਬਲੱਡ ਪ੍ਰੈਸ਼ਰ ਤੇਰਾ ਵੱਧ ਜਾਣਾ, ਤੂੰ ਇੱਥੇ ਪਿਆ ਰਹਿ। ਮੈਨੂੰ ਪਤਾ ਜਿੱਦਣ ਮੇਰਾ ਬਲੱਡ ਪ੍ਰੈਸ਼ਰ ਵੱਧ ਗਿਆ ਤੇ ਮੈਂ ਨਹਿਰ ਤੇ ਪਿਆ ਰਹਿ ਗਿਆ, ਉਦਣ ਤੂੰ ਆਵੇਂਗਾ ਫਿਰ, ਉਦਣ ਤੂੰ ਲਾਜ਼ਮੀ ਆਵੇਂਗਾ। ਹਾਂ, ਉਦਣ ਤੂੰ ਆਵੇਂਗਾ ਵੀ ਫਿਰ, ਅੱਜ ਨਹੀਂ ਤੂੰ ਆਉਣਾ, ਉਦਣ ਤੂੰ ਆਵੇਂਗਾ। ਜਿਹੜਾ ਤਾਂ ਇੰਨਾ ਯਾਰ ਬੰਦੇ ਨੇ ਯਾਰ, ਦੱਸੋ ਕੋਈ ਗੱਲ ਹੈ ਕੋਈ? ਤੂੰ ਆ ਇੱਥੇ ਦੱਸ ਬੰਦਾ ਤੂੰ ਇੱਥੇ।
ਆ ਬੈਠਾ ਯਾਰ ਇੱਧਰ ਦੱਸ, ਐ ਰੜੇ ਮੈਦਾਨ 'ਚ ਬੈਠਾ ਆ, ਖੁੱਲ੍ਹਾ ਘੇਰਾ, ਘੇਰਾ ਵੇਖ ਇੱਧਰ ਤੂੰ ਕਿੱਡਾ ਖੁੱਲ੍ਹਾ, ਵੇਖ ਇੱਧਰ ਆ ਚਾਰ ਚੁਫੇਰਾ ਖੁੱਲ੍ਹਾ, ਠੀਕ ਹੈ। ਇੱਥੇ ਘੁਲਾਂਗੇ, ਮਿੱਟੀ ਵੀ ਪੋਲੀ ਆ ਜਾ, ਲਾਈਵ ਕਰਕੇ ਤੇ ਆਪਾਂ ਇੱਥੇ ਮੈਂ ਨਾ ਘੁਲਾਂਗੇ ਆਪਾਂ, ਇੱਥੇ ਪਤਾ ਲੱਗੂਗਾ। ਆ ਜਾ। ਲੈ ਹੁਣ ਵੇ, ਹੁਣ ਪੁੱਠੇ ਪਾਸੇ ਹੋ ਗਿਆ। ਕਦੇ ਆਂਹਦਾ ਤੇਰਾ ਬਲੱਡ ਪ੍ਰੈਸ਼ਰ ਵੱਧ ਜਾਣਾ, ਆਖੇ ਤੂੰ ਇੱਥੇ ਹੀ ਪਿਆ ਰਹਿਣਾ, ਉਹਨਾਂ ਦਾ ਚੱਕਣਾ ਮੈਨੂੰ ਹੀ ਪੈਣਾ ਤੈਨੂੰ। ਲੈ ਵੇਖ ਕੇ ਗੱਲਾਂ ਵੇਖ ਲਾ ਕਿਹੋ ਜਿਹੀਆਂ ਕਰਦਾ। ਆ ਤੇਰੀ ਮੈਂ ਫੋਟੋ ਚੱਕਦਾ ਜਿਹੜੀ ਤੂੰ ਮੈਨੂੰ ਖਰਾਬ ਕਰ ਛੱਡਿਆ ਨਾ। ਆ ਤੇਰੀ ਫੋਟੋ ਓਰੀਜਨਲ ਆ ਕਿ ਫੇਕ ਚੱਕੀ ਫਿਰਦਾ ਹੋਣਾ? ਪਰ ਫੋਟੋ ਵੀ ਇਹ ਕਿਹੜਾ ਘੱਟ ਆ, ਕਿ ਇਹਦੀ ਫੇਕ ਨਾ ਹੋਵੇ ਫੋਟੋ, ਫੇਕ ਫੋਟੋ ਲਾਈ ਹੋਵੇ ਇਹਨੇ। ਚੱਲ ਕੋਈ ਨਹੀਂ, ਮਿੰਟੂ ਦੀਪ, ਤੇਰੇ ਪਿੰਡ ਤੋਂ ਪਤਾ ਕਰਦਾ ਮੈਂ ਆ ਕੇ ਵੀ ਮਿੰਟੂ ਦੀਪ ਸਿੰਘ ਵਾਲੇ ਵਾਲਾ ਬੰਦਾ ਕਿਹੜਾ, ਪਹਿਲਾਂ ਇਹ ਦੱਸੋ। ਹੈਂ? ਕਿਵੇਂ ਬਾਈ? ਹੋਰ ਪਰਿਵਾਰ ਠੀਕ ਆ? ਆ ਜੀਂ, ਮੈਂ ਨਾ ਲੰਮਾ ਪੈਣ ਲੱਗਾ ਹੁਣ। ਆ ਜੀਂ ਜਦੋਂ ਮਰਜ਼ੀ, ਠੀਕ ਆ ਕਿ ਨਹੀਂ? ਪਤੰਦਰਾ, ਐ ਨਹੀਂ ਕਰੀਦਾ ਹੁੰਦਾ ਨਾ। ਜੇ ਦੱਸ ਤੂੰ ਮੈਨੂੰ ਐਵੇਂ 10 ਕਮੈਂਟਾਂ 'ਚ ਮਾੜਾ ਚੰਗਾ ਬੋਲੀ ਜਾਂਦਾ, ਕੋਈ ਗੱਲ ਹੈਗੀ? ਮੇਰੇ ਨਾਲ ਬਹਿ ਕੇ ਤੂੰ ਗੱਲ ਕਰ ਲੈ। ਜੇ ਮੇਰੇ ਨਾਲ ਕੋਈ ਵੱਟ ਦਾ ਰੌਲਾ ਤੂੰ ਬਹਿ ਕੇ ਕਰ ਲੈ, ਜੇ ਕੋਈ ਪੈਸਿਆਂ ਦਾ ਲੈਣ ਦੇਣ ਦਾ ਰੌਲਾ ਤੂੰ ਬਹਿ ਕੇ ਕਰ ਲੈ, ਜੇ ਕੋਈ ਹੋਰ ਰੌਲਾ ਤੂੰ ਬਹਿ ਕੇ ਹੀ ਕਰ ਲੈ, ਹੈਂ? ਚਲੋ ਬਾਬੇ, ਭੱਜ ਗਿਆ ਬੰਦਾ ਹੁਣ, ਮੁੱਕਰ ਗਿਆ। ਇਹ ਬੰਦਾ ਮੁੱਕਰ ਚੁੱਕਿਆ ਹੁਣ ਆਪਣੀ ਜ਼ੁਬਾਨ ਤੋਂ ਉੱਤੇ ਮੁੱਕਰ ਚੱਲਿਆ, ਬੰਦਾ ਭੱਜ ਗਿਆ ਹੁਣ ਬਿਲਕੁਲ ਆਪਣੀ ਜ਼ੁਬਾਨ ਦੇ ਉੱਤੋਂ। ਇਹ ਬੰਦੇ ਨੇ ਆਖਿਆ ਕੋਈ ਵੀ ਮੈਂ ਆਉਣਾ ਪਿਆ ਜਾਂ ਮੈਂ ਆ ਗਿਆ ਜਾਂ ਮੈਂ ਇੰਨੇ ਚਿਰ ਚ ਆਉਣਾ ਪਿਆ, ਮੈਂ ਤੈਨੂੰ ਟੱਕਰੂੰ ਜਾਂ ਹੁਣ ਬੰਦਾ ਭੱਜ ਗਿਆ, ਹੁਣ ਭੱਜ ਗਿਆ। ਭੱਜਣਾ ਬਾਈ, ਭੱਜਦੇ ਜਿਹੜੇ ਸਿੰਘ ਸੂਰਮੇ ਹੁੰਦੇ ਨਾ, ਉਹ ਭੱਜਦੇ ਨਹੀਂ ਹੁੰਦੇ। ਰੋਸ਼ਨ ਰਾਏ ਕਹਿੰਦਾ ਤੈਨੂੰ ਮਜ਼ਾਕ ਕਰਦਾ ਮਿੰਟੂ, ਇਹ ਬੜੀ ਚੰਦਰੀ ਚੀਜ਼ ਆ ਮਿੰਟੂ, ਤੁਸੀਂ ਨਹੀਂ ਇਹਨੂੰ ਜਾਣਦੇ ਰੋਸ਼ਨ, ਇਹ ਤੂੰ ਇਹਨੂੰ ਨਹੀਂ ਜਾਣਦਾ ਮਿੰਟੂ ਨੂੰ। ਹਾਂ, ਇਹ ਬਹੁਤ ਆ ਕੱਲ੍ਹ ਦਾ ਮੈਨੂੰ ਤਪਾ ਮਾਰਿਆ ਇਹਨੇ, ਤੂੰ ਆਹਨਾ ਮਜ਼ਾਕ ਕਰਦਾ ਬੰਦਾ ਇਹ, ਮੈਨੂੰ ਸੀਰੀਅਸ ਨਾ ਲੈ ਗੱਲ ਇਹ। ਹਾਂ, ਮੈਨੂੰ ਵੱਲ ਨਹੀਂ ਆ ਕਮੈਂਟ ਕਮੂੰਟ ਜੇ ਕਿਵੇਂ ਕੱਢ ਕੇ ਤੇ ਮੰਨ ਲਓ ਆ ਕਿਵੇਂ ਰੱਖਣੇ ਆ ਕੋਲੇ, ਨਹੀਂ ਤਾਂ ਮੈਂ ਇਹਦਾ ਸਬੂਤ ਸਾਰਾ ਰੱਖਾਂ, ਮੈਨੂੰ ਇੰਨਾ ਵੱਲ ਨਹੀਂ ਅਜੇ।
ਠੀਕ ਹੈ ਨਾ? ਮੈਂ ਤਾਂ ਦੱਸਿਆ ਵੀ ਮੈਂ ਤਾਂ ਨਾ ਆਹਮਣੇ ਸਾਹਮਣੇ ਆ ਜਾ, ਅੱਖ 'ਚ ਅੱਖ ਪਾ ਕੇ ਗੱਲ ਕਰ ਤੂੰ ਇੱਥੇ ਬਹਿ ਕੇ ਸਾਹਮਣੇ। ਠੀਕ ਹੈ ਨਾ? ਅੰਦਰ ਏਸੀ ਛੱਡ ਕੇ 16 ਤੇ ਲੰਮਾ ਪਿਆ ਬੈੱਡ ਦੇ ਉੱਤੇ ਕਮੈਂਟ ਕਰੀ ਜਾਂਦਾ ਮੈਨੂੰ। ਆਹ ਖੁੱਲ੍ਹੇ ਮੈਦਾਨ 'ਚ ਪਏ ਆ, ਵੇਖ ਲਓ, ਆਹ ਵੇਖ ਲਓ, ਦਰਖਤਾਂ ਦੀ ਛਾਵੇਂ, ਐਂ ਠੰਡੀ ਠੰਡੀ ਛਾਵੇਂ, ਕੋਲੇ ਨਲਕਾ, ਪਾਣੀ ਪੀ ਲਈਦਾ, ਲੰਮੇ ਪੈ ਜੀਦਾ। ਤੇ ਆ ਜੀਂ 4 ਵਜੇ ਤੱਕ ਤੈਨੂੰ ਉਡੀਕੂੰ, ਤੈਨੂੰ ਮੈਂ ਦੱਸਾਂ। ਉਹ ਮੰਜਾ, ਰਣਜੋਤ ਸਿੰਘ ਆਂਹਦਾ ਮੰਜਾ ਵੀ ਨਾਲ ਹੀ। ਹੋਰ ਲੈ ਮੰਜਾ ਨਾਲ ਹੀ ਚਾਹੀਦਾ ਭਰਾਵਾ। ਔਰ ਮੁੜ ਕੇ ਮੰਜੇ ਤੇ ਫਿਰ ਅਗਲਾ ਲੰਮਾ ਪਾ ਕੇ ਲੈ ਤਾਂ ਜਾਊਗਾ ਨਾ ਘਰੇ, ਹੈਂ। ਉਹ ਕਈ ਵਾਰੀ ਪਤਾ ਨਹੀਂ ਨਾ ਲੱਗਦਾ, ਹੁੱਜਾਂ ਆਪਦੇ ਵੀ ਫਿਰ ਜਾਂਦੀਆਂ ਹੁੰਦੀਆਂ। ਫਿਰ ਅਗਲਾ ਮੰਜੇ ਤੇ ਲੰਮਾ ਪਾ ਕੇ ਘਰ ਦੇ ਵੀ ਲੈ ਜਾਣਗੇ ਘਰਾਂ ਨੂੰ ਭਰਾਵਾ। ਪਹਿਲਾਂ ਹੀ ਬੰਦੋਬਸਤ ਤੇ ਕੋਲੇ ਚਾਹੀਦਾ ਨਾ ਆਪਦਾ ਸਾਰਾ, ਠੀਕ ਹੈ ਨਾ? ਮੁੜ ਕੇ ਚੱਕਣਾ ਕਿਹੜਾ ਸੌਖਾ, ਮੰਜਾ ਕੋਲੇ ਹੀ ਚਾਹੀਦਾ ਆਪਦੇ ਬੰਦੇ ਦੇ। ਆਹੋ, ਕਈ ਵਾਰੀ ਇਹ ਨਹੀਂ ਪਤਾ ਲੱਗਦਾ ਕਿ ਵੱਖਲ ਆਪਦਾ ਵੀ ਪਾੜ ਜਾਂਦਾ ਹੁੰਦਾ, ਤਾਂ ਕਰਕੇ ਅਗਲਾ ਮੰਜੇ ਤੇ ਪਾ ਕੇ ਲੈ ਤਾਂ ਜਾਵੇ ਘਰਾਂ ਨੂੰ, ਤਾਂ ਕਰਕੇ ਮੰਜਾ ਵੀ ਨਾਲ ਹੀ ਰੱਖੀਦਾ। ਰੋਮੀ ਬਾਗੀ ਸਿੰਘ ਹੱਸਦਾ। ਨਹੀਂ ਬਾਈ, ਸੱਚੀ ਗੱਲ ਆ ਨਾ, ਮੈਂ ਝੂਠ ਤਾਂ ਨਹੀਂ ਬੋਲਿਆ, ਦੱਸ ਦੇ ਬਾਈ। ਮੈਂ ਜੇ ਝੂਠ ਬੋਲਿਆ ਤਾਂ ਮੈਨੂੰ ਤਾਂ ਦੱਸੀਂ ਵੀ ਮੈਂ ਸੱਚੀ ਗੱਲ ਕੀਤੀ ਆ ਨਾ। ਦੱਸ, ਮੈਂ ਸੱਚੀ ਗੱਲ ਕੀਤੀ ਆ ਨਾ ਵੀ ਕਈ ਵਾਰੀ ਪਤਾ ਨਹੀਂ ਨਾ ਲੱਗਦਾ ਬਾਈ, ਜਦੋਂ ਇਹੋ ਜਿਹਾ ਕੰਮ ਹੋਵੇ ਕਈ ਵਾਰੀ ਪਤਾ ਨਹੀਂ ਨਾ ਲੱਗਦਾ ਵੀ ਕੀ ਭਾਣਾ ਵਰਤ ਜਾਂਦਾ ਫਿਰ। ਆਹੋ, ਫਿਰ ਐਂ ਹੀ ਆ ਨਾ, ਆਪਦਾ ਸਮਾਨ ਪੂਰਾ ਰੱਖੋ ਮੁੜ ਕੇ। ਰੋਸ਼ਨ ਰਾਏ ਆਂਹਦਾ, ਮੇਰਾ ਪਿੰਡ ਵੀ ਦੀਪ ਸਿੰਘ ਵਾਲਾ ਏ। ਅੱਛਾ, ਤੇਰਾ ਪਿੰਡ ਵੀ ਦੀਪ ਸਿੰਘ। ਫਿਰ ਅੱਜ ਰਾਤ ਨੂੰ ਮੈਂ ਇਹਦੇ ਹੁੱਜਾਂ ਫੇਰਨੀਆਂ ਸ਼ਾਮੀਂ, ਤੈਨੂੰ ਮੈਂ ਦੱਸਤਾ ਹੀ, ਭਾਵੇਂ ਤੂੰ ਵੀ ਆ ਜੀਂ ਨਾਲ ਇਹਦੇ, ਤੈਨੂੰ ਮੈਂ ਦੱਸਾਂ। ਠੀਕ ਆ ਨਾ, ਜਿਹੜੀ ਛੋਟੀ ਕਾਨੇ ਵਾਲੀ ਨੂੰ ਆਉਂਦੀ ਨਹੀਂ ਸੜਕ, ਆਹੋ, ਇਹਨੂੰ ਆਖੀਂ ਆ ਜੀਂ, ਇਹਦੇ ਹੁੱਜਾਂ ਫੇਰਨੀਆਂ ਇਹਦੇ ਵੱਖਲ ਦੇ ਵਿੱਚ, ਮੈਂ ਤੈਨੂੰ ਦੱਸਾਂ। ਆਹੋ, ਭਾਵੇਂ ਤੂੰ ਵੀ ਇਹਦੇ ਵਾਲੇ ਪਾਸੇ ਹੋ ਜੀਂ। ਹਾਂ, ਇਹ ਨਹੀਂ ਮੈਨੂੰ ਪਤਾ ਤੂੰ ਕਿਹਦਾ ਸਪੋਰਟਰ ਹੈ, ਭਾਵੇਂ ਤੂੰ ਵੀ ਇੱਧਰੋਂ ਆ ਜੀਂ। ਇਹਨੇ ਬੜਾ ਮੇਰਾ ਲਹੂ ਪੀਤਾ ਈ ਕੱਲ੍ਹ ਦਾ ਯਾਰ। ਬਾਈ ਆਂਹਦਾ ਇੱਥੇ ਟੈਮ ਪਾਉਣ ਵਾਲੇ ਬੜੇ ਨੇ, ਪਰ ਇਹ ਨਾਲ ਪੁਲਿਸ ਵੀ ਲੈ ਕੇ ਆਉਂਦੇ ਨੇ। ਗੱਲ ਤਾਂ ਤੇਰੀ ਸਹੀ ਹੈ ਜੱਗੇ ਚੌਧਰੀ। ਉਹ ਕੋਈ ਨਹੀਂ ਫਿਰ, ਲੈ ਹੁਣ ਕੁਛ ਨਾ ਕੁਛ ਤਾਂ ਹੋਊਗਾ ਹੀ ਫਿਰ। ਫਿਰ ਆਪਾਂ ਤਾਂ ਨਹੀਂ ਨਾ ਜ਼ਬਾਨ ਤੋਂ ਥਿੜਕਣਾ ਯਾਰ, ਆਪਾਂ ਜਿਹੜੀ ਜ਼ਬਾਨ ਕੀਤੀ ਆ, ਫਿਰ ਆਪਾਂ ਆਪਦੀ ਜ਼ਬਾਨ ਤੇ ਤਾਂ ਖਰੇ ਉਤਰਨਾ ਨਾ 4 ਵਜੇ ਤਾਈਂ। ਠੀਕ ਹੈ ਨੀ? ਹੁਣ ਮੈਂ 4 ਵਜੇ ਤਾਈਂ ਲਾਈਵ ਤਾਂ ਰਹਿ ਨਹੀਂ ਸਕਦਾ ਬਾਈ, ਤੇ ਮੈਂ ਤੁਹਾਨੂੰ ਦੱਸਤਾ ਵੀ 4 ਵਜੇ ਤਾਈਂ ਬੈਠੂੰਗਾ। ਠੀਕ ਹੈ ਨੀ? 4 ਵਜੇ ਤਾਈਂ ਇੱਥੇ ਬਹਿ ਕੇ ਬੰਦਾ ਆ ਕੇ ਵੀਡੀਓ ਪਾ ਦੇ ਵੀ ਉੱਥੇ ਹੈਗਾ ਨਹੀਂ ਜਾਂ ਭੱਜ ਗਿਆ ਜਾਂ ਹੋ ਗਿਆ ਕੁਝ, ਫਿਰ ਵੱਖਰੀ ਗੱਲ ਆ। ਤੁਹਾਨੂੰ ਮੈਂ ਵੀਡੀਓ 'ਚ ਵਿਖਾਤਾ ਸਾਰਾ ਸੀਨ ਵੀ ਜਿੱਥੇ ਬੈਠਾ ਮੈਂ, ਠੀਕ ਹੈ ਕਿ ਨਹੀਂ? 4 ਵਜੇ ਤੋਂ ਬਾਅਦ ਨਹੀਂ, 4 ਵਜੇ ਤੋਂ ਬਾਅਦ ਤਾਂ ਮੈਂ ਆਪਣਾ ਕੰਮ ਕਾਰਬਾਰ ਨਿਕਲ ਜਾਣਾ ਆਪਾਂ। ਗੁਰਪ੍ਰੀਤ ਪੰਨੂ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਫਤਿਹ ਜੀ।
ਕੀ ਹਾਲ ਪੰਨੂ, ਠੀਕ ਹੈ? ਵਧੀਆ ਵਧੀਆ ਪੰਨੂ, ਠੀਕ ਆ। ਰੋਟੀ ਖਾਣ ਦੀ, ਰੋਟੀ ਤੋਂ ਕੀ ਲੈਣਾ ਆਪਾਂ, ਬਸ ਹੁਣ ਕੇ ਪਾਣੀ ਠੰਡਾ ਪੀ ਲੈਣਾ, ਹੁਣ ਨਹੀਂ ਰੋਟੀ ਦੀ ਲੋੜ ਆ। ਵੀਰਾ ਚੱਕਲ, ਵੀਰਾ ਚੱਕਲ, ਤੈਨੂੰ 2 ਘੰਟੇ ਹੋ ਗਏ ਤੈਨੂੰ ਆਏ ਬੈਠੇ ਨੂੰ, ਤੇ ਕਮੈਂਟ ਤੂੰ ਹੁਣ ਕੀਤਾ ਹੈ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਹੋਰ ਵੀਰੇ ਚੱਕਲ ਠੀਕ ਹੈ? ਬਹੁਤ ਵਧੀਆ, ਬਹੁਤ ਵਧੀਆ। ਗੁਰਪ੍ਰੀਤ ਪੰਨੂ ਆਂਹਦਾ ਤੇਰੇ ਨਾਲ ਆ ਬਾਈ, ਟੈਨਸ਼ਨ ਨਾ। ਨਹੀਂ ਨਹੀਂ ਬਾਈ, ਟੈਨਸ਼ਨ ਕਾਹਦੀ ਲੈਣੀ ਗੁਰਪ੍ਰੀਤ ਪੰਨੂ? ਹੈਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਬਿਓ, ਕੋਈ ਗੱਲ ਨਹੀਂ। ਜਿਉਂਦੇ ਰਹੋ ਭਰਾ, ਜਿਉਂਦੇ ਰਹਿਣ ਭਰਾ ਸਾਡੇ। ਹੈਂ, ਭਰਾ ਸਾਡੇ ਜਿਉਂਦੇ ਰਹਿਣ। ਟੈਨਸ਼ਨਾਂ ਆਪਾਂ ਕਾਹਦੀਆਂ ਟੈਨਸ਼ਨਾਂ ਲੈਣੀਆਂ, ਭਰਾਵਾਂ ਦੇ ਹੁੰਦੇ ਥੋੜ੍ਹਾ ਟੈਨਸ਼ਨਾਂ ਲੈਣੀਆਂ ਆਪਾਂ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਬਿਓ। ਚਲੋ ਠੀਕ ਆ ਬਾਬਿਓ, ਧੰਨਵਾਦ ਸਾਰੇ ਭਰਾਵਾਂ ਦਾ ਜਿੰਨੇ ਵੀ ਨਾਲ ਜੁੜੇ ਹੋ, ਤੇ ਬਹੁਤ ਬਹੁਤ ਧੰਨਵਾਦ ਭਰਾਵਾਂ ਦਾ। ਵਾਹਿਗੁਰੂ ਜੀ ਕੀ ਫਤਿਹ।